ਮੰਨ ਲਓ ਪਹਿਲਾਂ ਤਾਂ ਤੁਹਾਨੂੰ ਫਾਰਮ ਸੱਠ ਦਿਖਾਉਣੇ ਹੈ, ਪੰਜ ਮਾਡਲ ਤੇ ਨਾ ਜਾਏ, ਪਹਿਲਾਂ ਤੁਸੀਂ ਟਰੈਕਟਰ ਦੇਖ ਲਓ ਨਾ, ਜਮਾ ਹੀਰਾ ਹੈ, ਬੁਲਬੁਲ ਦਾ ਬੱਚੀ ਹੈ। ਤੇ ਡਿਮਾਂਡ ਹੈਗੀ ਦੋ ਲੱਖ ਸੱਠ ਹਜ਼ਾਰ ਰੁਪਏ ਤੇ ਨੰਬਰ ਪੰਜਾਬ ਹੈ। ਟਰੈਕਟਰ ਦਿਖਾਉਂਦੇ ਚਾਰੇ ਪਾਸੇ, ਨਾਲੇ ਤੁਹਾਨੂੰ ਗੱਲਾਂ ਬਾਤਾਂ ਕਰਾਵਾਂਗੇ ਟਰੈਕਟਰ ਬਾਰੇ ਤੇ ਨਾਲੇ ਤੁਹਾਨੂੰ ਲੈ ਕੇ ਜਾਵਾਂਗੇ। ਬਾਈ ਦਾ ਆਪਣੇ ਦਾ ਨੰਬਰ ਹੈ ਨਾ, ਤੇ ਆ ਜਾਓ ਫਿਰ। ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ?
ਵਧੀਆ। ਪਹਿਲਾਂ ਤਾਂ ਤੁਹਾਡੀ ਤੁਹਾਨੂੰ ਵਧਾਈਆਂ, ਤੁਹਾਡੀ ਅੱਖ ਪੂਰੀ ਫਾਰ ਪਾਰਖੂ ਹੈ ਹਨਾ, ਹੈ ਕਿੱਤਾ ਹੈ ਹਨਾ, ਹੂੰ
ਚਲੋ ਬਾਈ ਜੀ, ਕਿੱਤਾ ਆਪਣਾ, ਆਪਾਂ ਆਪਣੇ ਕਿੱਤੇ ਦੇ ਮੁਤਾਬਕ ਮਤਲਬ ਅੱਖ ਪਾਰਖੂ ਰੱਖਣੀ ਪੈਂਦੀ ਹੈ।
ਰੱਖਣੀ ਪੈਂਦੀ ਹੈ ਹਨਾ। ਇਹ ਪੰਜ ਮਾਡਲ ਹੈ ਨਾ ਟਰੈਕਟਰ, ਘੱਟੋ ਘੱਟ ਬਾਰਾਂ ਤੇਰਾਂ ਮਾਡਲਾਂ ਨੂੰ ਪਿੱਛੇ ਸੱਟਦਾ ਹੈ ਹਨਾ।
ਬਿਲਕੁਲ, ਬਹੁਤ ਸਾਫ ਸੁਥਰਾ ਟਰੈਕਟਰ ਹੈ, ਸੰਭਿਆ ਹੋਇਆ ਟਰੈਕਟਰ ਹੈ, ਟਰੈਕਟਰ ਹੈ,
ਬਹੁਤ ਹਨਾ ਸਮਿਆ ਹੋਇਆ ਟਰੈਕਟਰ ਹੈ, ਕਿਸੇ ਬੰਦੇ ਨੇ ਕੰਮ ਵੀ ਲੈਤਾ ਤੇ ਕਦਰ ਵੀ ਕੀਤੀ, ਕਦਰ ਕੀਤੀ ਹੈ ਹਨਾ, ਮੁੱਲ ਪਾਇਆ ਮਸ਼ੀਨਰੀ ਦਾ ਹਨਾ।
ਕਦਰ ਵੀ ਕੀਤੀ ਹੈ, ਮੁੱਲ ਪਾਇਆ
ਤੇ ਇਹੋ ਜਿਹੇ ਬਿਰਲੇ ਹੁੰਦੇ ਆ ਜੀ, ਬਿਰਲੇ ਹੁੰਦੇ ਆ ਜਿਹੜੇ ਮੁੱਲ ਪਾਉਂਦੇ ਆ ਮਸ਼ੀਨਰੀ ਦਾ ਹਨਾ।
ਵਿਰਲੇ ਹੀ ਹੁੰਦੇ ਆ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਪੰਜ ਮਾਡਲ ਆ। ਤੇ ਪਹਿਲਾਂ ਤਾਂ ਗੇਅਰ ਇੰਜਨ ਬਾਰੇ ਦੱਸ ਦਿਓ ਜੀ, ਕਿਵੇਂ ਹੈ ਕੀ?
ਇਹ ਇੱਕ ਰੁਪਈਏ ਦਾ ਰੁਪਈਆ ਹੀ ਗੇਅਰ ਤੇ ਇੰਜਣ ਹੈ ਜੀ, ਆਪਾਂ ਨੂੰ ਟਰੈਕਟਰ ਵਾਹ ਕੇ ਲਿਜਾ ਸਕਦਾ ਬੰਦਾ ਤਸੱਲੀ ਨਾਲ ਨਾਲ ਮਤਲਬ ਇਹ ਨਹੀਂ ਹੈ ਕਿ ਵੀ ਆਪਾਂ ਅੱਜ ਕੁਝ ਹੋਰ ਕਹੀਏ ਤੇ ਕੱਲ ਨੂੰ ਹੋਰ ਨਿਕਲੇ, ਜੋ ਅੱਜ ਕਹਾਂਗੇ ਉਹੀ ਨਿਕਲੂਗਾ, ਉਹੀ ਨਿਕਲੂਗਾ।
ਅੱਛਾ, ਉਹੀ ਨਿਕਲੂਗਾ। ਅੱਛਾ, ਤੇ ਪੇਂਟ ਪੂੰਟ ਸਾਰਾ ਨਾਲ ਦਾ ਹੀ ਜਮਾ ਹਨਾ?
ਬਿਲਕੁਲ ਸਾਰਾ ਨਾਲ ਦਾ ਬਈ, ਬਿਲ
ਕਿਉਂਕਿ ਇੱਥੋਂ ਪਤਾ ਲੱਗੀ ਜਾਂਦਾ ਨਾ, ਜੇ ਹੋਇਆ ਹੋਵੇ ਚੀਜ਼ਾਂ ਤੇ ਆਹ ਚੀਜ਼ਾਂ ਤਾਂ ਫਿਰ ਅਗਲਾ ਮਰਵਾਉਂਦੇ ਹੀ ਮਰਵਾਉਂਦਾ ਸਾਰੇ ਹਨਾ।
ਹਾਂ ਨਹੀਂ ਬਾਈ, ਬਿਲਕੁਲ ਰੀਜਨਲ ਟਰੈਕਟਰ, ਕਿਤੇ ਵੀ ਕਲਮ ਨਹੀਂ ਲੱਗੀ ਇਹਦੇ ਕਿਤੇ ਵੀ।
ਹੂੰ ਮਗਰਾੜ ਮਰੂੜ ਵੀ ਪੂਰੇ ਸਾਫ਼ ਪਏ ਆ ਜੀ ਹਨਾ, ਵੀ ਜਿਵੇਂ ਪੰਜ ਮਾਡਲ ਹੈ ਹਨਾ, ਕਿਸੇ ਪਾਸੇ ਹਲਦਾ ਨਹੀਂ ਹਨਾ, ਨਹੀਂ ਡੱਚ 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 ਵੱਜਣ ਲੱਗ ਜਾਂਦੇ ਆ ਹਨਾ।
ਆਹ ਮਗਰਾੜ ਵਗੈਰਾ ਪੂਰੇ ਮਾਡਲ ਦੇ ਮੁਤਾਬਕ ਬਹੁਤ ਜ਼ਿਆਦਾ ਸਾਫ਼ ਪਿਆ ਹੈ। ਹਾਂਜੀ ਹਾਂਜੀ, ਡੱਚ ਡੱਚ ਵੱਜੀ ਜਾਂਦੇ ਹੁੰਦੇ ਹੈਗੇ ਬਿਲਕੁਲ।
ਪੰਜ ਮਾਡਲ ਦੇ ਜਾਲੀ ਜੂਲੀ ਲਵਾ ਕੇ ਰੱਖੀ ਆ ਬੰਦੇ ਨੇ, ਸ਼ੌਂਕ ਹੀ ਹੈ, ਇਹ ਜੀ ਗੱਲ ਨਹੀਂ ਹਨਾ। ਹੂੰ
ਲਾਈਟਾਂ ਦਾ ਸ਼ੌਕ ਸੀ ਆਪਣਾ, ਲਾਈਟਾਂ ਵੀ ਇਹਦੀਆਂ ਮਤਲਬ ਬਹੁਤ ਮਹਿੰਗੀਆਂ ਲਾਈਟਾਂ ਲੱਗਣ ਲਾਈਆਂ ਟਰੈਕਟਰ ਤੇ ਆਪਾਂ, ਐਲ ਈ ਡੀ ਲਾਈਟਾਂ ਲਾਤੀਆਂ, ਸ਼ੌਕ ਸੀ।
ਅੱਛਾ ਅੱਛਾ, ਐਲ ਈ ਡੀ ਲਾਈਟਾਂ ਲਾਤੀਆਂ ਹਨਾ, ਐਲ ਈ ਡੀ ਲਾਈਟਾਂ ਲਾਤੀਆਂ ਹਨਾ, ਫੌਗ ਲੈਂਪ ਆ ਗਏ ਹਨਾ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਡਿਮਾਂਡ ਇਹਦੀ ਦੋ ਲੱਖ ਸੱਠ ਹਜ਼ਾਰ ਰੁਪਏ ਹੈ ਹਨਾ।
ਦੋ ਲੱਖ ਸੱਠ ਹਜ਼ਾਰ ਰੁਪਇਆ ਜੀ।
ਨੰਬਰ ਪੰਜਾਬ ਦਾ, ਪੀ ਬੀ ਸਤਵੰਜਾ ਕਿੱਥੋਂ ਆ ਗਿਆ ਜੀ ਇਹ?
ਇਹ ਭੁਲੱਥ ਦਾ ਨੰਬਰ ਹੈ ਜੀ।
ਉਹ ਜਾਵੜਾ ਖਹਿਰੇ ਦੇ ਏਰੀਏ ਚ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਕਿੰਨੇ ਕੁ ਪੈਸੇ ਮੰਨਦੇ ਹੋ ਤੁਸੀਂ ਇਹਦੇ?
ਟਾਇਰ ਪਚਾਸੀ ਪੈਸੇ ਮੰਨਦੇ ਜੀ।
ਅੱਛਾ, ਪਚਾਸੀ ਪੈਸੇ ਟਾਇਰ ਆ,
ਹਾਂਜੀ ਹਾਂ, ਪਰ ਆਪਾਂ ਅੱਸੀ ਕਹਾਂਗੇ ਅੱਜ, ਬੰਦਾ ਆ ਕੇ ਇਹ ਗੱਲ ਨਾ ਕਹੇ ਵੀ ਯਾਰ ਘੱਟ ਕੇ ਟਾਇਰ ਘੱਟ ਆ ਗਏ।
ਟਾਇਰ ਘੱਟ ਹੈ ਹਨਾ।
ਹਾਂਜੀ ਹਾਂਜੀ।
ਤੇ ਕਲੱਚ ਡਬਲ ਆ ਗਿਆ ਇਹ, ਡਬਲ ਕਲੱਚ ਆ ਗਿਆ ਹਨਾ।
ਇਹ ਡਬਲ ਕਲਚ ਹੈ ਜੀ।
ਤੇ ਡਿਮਾਂਡ ਇਹਦੀ ਹੈਗੀ ਹੈ ਕਿੰਨੀ ਹੈ ਜੀ?
ਹਾਂਜੀ ਹਾਂਜੀ।
ਦੋ ਲੱਖ ਦੋ ਲੱਖ ਸੱਠ ਹਜ਼ਾਰ ਰੁਪਇਆ।
ਦੋ ਲੱਖ ਸੱਠ ਹਜ਼ਾਰ ਰੁਪਇਆ ਜੀ।
ਤੇ ਫਿਰ ਕਿੱਥੋਂ ਕੁ ਤੱਕ ਛੱਡ ਦਿਓਗੇ ਤੁਸੀਂ?
ਮੌਕੇ ਤੇ ਢਾਈ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ।
ਮੌਕੇ ਤੇ ਢਾਈ ਲੱਖ ਦਾ ਟਰੈਕਟਰ ਦੇ ਦਿਓਗੇ ਇਹ ਹਨਾ,
ਹਾਂ, ਜੇ ਤੁਹਾਡੀ ਵੀਡੀਓ ਥਰੂ ਵੀ ਕੋਈ ਬੰਦਾ ਆਏਗਾ ਤਾਂ ਉਹਦਾ ਸਪੈਸ਼ਲ ਦੋ ਹਜ਼ਾਰ ਰੁਪਇਆ ਡਿਸਕਾਊਂਟ ਦਿਆਂਗੇ ਉਹਨੂੰ।
ਦੋ ਹਜ਼ਾਰ ਸਪੈਸ਼ਲ ਡਿਸਕਾਊਂਟ ਹਨਾ। ਹਾਂਜੀ, ਤੇ ਅੱਗੇ ਆ ਗਿਆ ਉਹ ਝੋਟਾ ਆ ਗਿਆ ਹਨਾ, ਉਨਾਹਠ ਗਿਆਰਾਂ।
ਹਾਂ, ਨਾਟ ਗਿਆਰਾਂ ਜੀ।
ਇਹਦੇ ਤਾਂ ਕਿਆ ਕਹਿਣੇ ਆ ਹਨਾ,
ਇਹਦੇ ਤਾਂ ਕਿਆ ਕਹਿਣਾ ਜੀ, ਇਹ ਤਾਂ ਪੰਜਾਬ ਦੀਆਂ ਯਾਦਾਂ ਨਾਲ ਹੀ ਜੁੜ ਗਿਆ, ਇਹ ਜੁੜ ਗਿਆ ਜੁੜ ਗਿਆ।
ਯਾਦਾਂ ਨਾਲ ਹੀ ਜੁੜ ਗਿਆ ਹਨਾ। ਤੇ ਇਹ ਕਿੰਨੇ ਮਾਡਲ ਆ ਗਿਆ ਜੀ?
ਇਹ ਸਤਾਨਵੇਂ ਮਾਡਲ ਹੈ ਜੀ, ਪਰ ਇਹ ਤਾਂ ਚੌਦਾਂ ਪੰਦਰਾਂ ਮਾਡਲ ਟਰੈਕਟਰ ਦੀ ਮਤਲਬ ਮੁਕਾਬਲਾ ਕਰ ਰਿਹਾ ਹੈਗਾ, ਕਰ ਰਿਹਾ
ਮੁਕਾਬਲਾ ਕਰਦਾ ਹਨਾ, ਕਿਉਂਕਿ ਪੇਂਟ ਪੂੰਟ ਸਾਰਾ ਨਾਲ ਦਾ ਜਮਾ ਹੈ ਹਨਾ।
ਬਿਲਕੁਲ। ਲਾਈਟਾਂ ਤੋਂ ਲੈ ਕੇ ਸਟੀਅਰਿੰਗ ਤੱਕ ਓਰੀਜਨਲ। ਮਗਰਾੜ ਆਪਾਂ ਰੰਗ ਕਰਵਾਇਆ, ਓਰੀਜਨਲ ਹੈ, ਪਰ ਰੰਗ ਖਰਾਬ ਹੋਇਆ ਸੀ ਬਾਹਰ ਖੜਦਾ ਕਰਕੇ ਕਰਕੇ ਤੇ ਮਗਰਾੜ ਆਪਾਂ ਪੇਂਟ ਕਰਤੇ ਸੀ।
ਅੱਛਾ ਅੱਛਾ ਅੱਛਾ, ਮਗਰਾੜ ਪੇਂਟ ਕਰਦੇ ਸੀਗੇ।
ਹਾਂਜੀ ਹਾਂ।
ਅੱਛਾ
ਇੰਜਨ ਗੇਅਰ ਦਾ ਇੱਕ ਰੁਪਈਏ ਦਾ ਰੁਪਈਆ ਨੜਿਨਵੇਂ ਪੈਸੇ ਨਹੀਂ, ਇੱਕ ਰੁਪਈਆ ਤਾਂ ਇੱਕ ਰੁਪਈਆ ਹੀ ਹੈ ਇਹ।
ਅੱਛਾ, ਇੱਕ ਰੁਪਈ ਹੈ।
ਹਾਂ,
ਤੇ ਅੰਕਲ ਬਾਈ ਇਹਦੀ ਕਟਾਈ ਕੁਟਾਈ ਸੌਖੀ ਹੈ ਹਨਾ?
ਬਹੁਤ ਜ਼ਿਆਦਾ ਜੀ, ਮੈਨੂੰ ਮਤਲਬ ਆਰਾਮਦਾਰੀ ਨਾਲ ਆਪਾਂ ਜਿਵੇਂ ਆਮ ਟਰੈਕਟਰ ਚਲਾਉਣੇ ਆ ਉਦਾਂ ਚਲਾ ਸਕਦੇ ਆ।
ਨਹੀਂ ਨਹੀਂ, ਹਾਂ ਆਰਾਮਦਾਰੀ ਨਾਲ ਹਨਾ, ਆਮ ਚਲਾਉਣੇ ਆ ਹਨਾ।
ਹਾਂ ਹਾਂ, ਨਾ ਜੀ ਨਾ ਨਾ ਨਾ, ਬਿਲਕੁਲ ਨਹੀਂ।
ਹਾਂ, ਨਹੀਂ ਅਗਲਾ ਕਹਿੰਦਾ ਉਨਾਹਠ ਗਿਆਰਾਂ ਕੇ ਮੋੜਨਾ ਔਖਾ ਹੁੰਦਾ ਸੀਗਾ ਨਾ।
ਜੇ ਉਹ ਜਾਂ ਤੁਸੀਂ ਮਰੂਤੀ ਕਾਰ ਦਾ ਸਟੀਅਰਿੰਗ ਮੋੜਤਾ ਤੇ ਜਿਹੋ ਜਿਹਾ ਇਹਦਾ ਮੋੜਤਾ, ਇੱਕ ਬਰਾਬਰ ਹੈ।
ਬਿਲਕੁਲ, ਹਨਾ। ਤੇ ਮਾਡਲ ਵੀ ਫਿਰ ਸਤਾਨਵੇਂ ਆ ਗਿਆ ਜੇ, ਰੈਲਾ ਇੰਨਾ ਮੁੜੀ ਜਾਂਦਾ ਤਾਂ ਬਹੁਤ ਵੱਡੀ ਗੱਲ ਹੈ, ਹਨਾ।
ਹਾਂਜੀ, ਮਾਡਲ ਸਤਾਰਾਂ। ਹਾਂਜੀ ਹਾਂਜੀ, ਬਿਲਕੁਲ ਜੀ, ਟਰੈਕਟਰ 'ਚ ਕੋਈ ਕਮੀ ਨਹੀਂ ਕਿਸੇ ਵੀ ਕਿਸਮ ਦੀ।
ਹੂੰ ਤੇ ਅੱਛਾ, ਤੇ ਟਾਇਰ ਕਿੰਨੇ ਕ ਪੈਸੇ ਮੰਨਦੇ ਹੋ ਜੀ ਇਹਦੇ ਵੀ?
ਸਰ ਟਾਇਰ ਇਹਦੇ ਹੈਗੇ ਜੀ ਪਚਾਸੀ ਪੈਸੇ, ਅੱਸੀ ਪਚਾਸੀ ਪੈਸੇ ਟਾਇਰ ਹੈਗੇ ਜੀ।
ਅੱਸੀ ਪਚਾਸੀ ਪੈਸੇ ਟਾਇਰ ਹੈ, ਹਨਾ। ਤੇ ਬਾਕੀ ਉਹ ਸਾਹ ਬਹੁਤ ਪਿਆ ਜੀ ਆ ਪੈਰ ਪੂਰ ਦਾਨਾਂ ਤੋਂ, ਹਨਾ, ਇੱਥੋਂ ਆਹ ਚੀਜ਼ਾਂ ਤੋਂ ਤੇ ਵੀ।
ਸਾਹ ਬਹੁਤ ਜ਼ਿਆਦਾ ਪਏ। ਹਾਂ ਬਿਲਕੁਲ ਜੀ, ਸਾਰਾ ਟੂਲ ਵੀ ਟਰੈਕਟਰ ਦੇ ਨਾਲ ਦਾ ਓਰੀਜਨਲ ਹੈ, ਟੂਲ ਦਾ ਸਟਿੱਕਰ ਓਰੀਜਨਲ ਹੈ।
ਹੂੰ ਵਧੀਆ ਪੂਰਾ ਸ਼ੌਂਕ ਦਾ ਰੱਖਿਆ ਹੋਇਆ, ਹਨਾ। ਹੂੰ ਟੂਲ
ਇੱਥੇ ਟੈਂਕੀ ਦਾ ਸਟਿੱਕਰ ਤੋਂ ਬੰਦਾ ਆਪਾਂ ਨੂੰ ਕਹਿ ਸਕਦਾ ਸਕਦਾ ਓਰੀਜਨਲ ਪਿਆ ਇਹ।
ਰੀਜਨਲ ਪਿਆ, ਹਨਾ। ਤੇ ਇਹਦੇ ਫਿਰ ਕੀ ਕਰੋਗੇ, ਦੇਣ ਲੈਣ ਕੀ ਹੈ ਜੀ ਇਹਦਾ?
ਇਹਦਾ ਦੇਣ ਲੈਣ ਇਹ ਹੈਗਾ ਜੀ ਢਾਈ ਲੱਖ ਰੁਪਏ ਦਾ, ਮੌਕੇ ਤੇ ਮਾਨਤਾਨ ਹੋ ਜਾਊਗਾ ਹੋ ਜਾਊਗਾ।
ਮਾਨਤਾਨ ਹੋ ਜਾਊਗਾ, ਹਨਾ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਡਾ ਨੰਬਰ ਦੱਸ ਦਿਓ ਜੀ
ਮੇਰਾ ਨਾਮ ਗੁਰਜੀਤ ਸਿੰਘ, ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਇਕਵੰਜਾ ਬਾਈ ਚਾਰ ਸੌ ਚਾਲੀ ਜੀ।
ਇੱਕ ਵਾਰ ਹੋਰ ਬੋਲ ਦਿਓ ਜੀ।
ਮੇਰਾ ਨਾਮ ਹੈ ਗੁਰਜੀਤ ਸਿੰਘ, ਪਿੰਡ ਮੇਰਾ ਮੀਆਂ, ਜ਼ਿਲ੍ਹਾ ਮੇਰਾ ਬਠਿੰਡਾ ਹੈਗਾ ਜੀ, ਤੇ ਨੰਬਰ ਹੈ ਮੇਰਾ ਚੁਰਾਨਵੇਂ ਛੇ ਸੌ ਇਕਵੰਜਾ ਬਾਈ ਚਾਰ ਸੌ ਚਾਲੀ
ਹਾਂਜੀ, ਅੱਛਾ, ਚੁਰਾਨਵੇਂ ਛੇ ਇਕਵੰਜਾ ਬਾਈ ਚਾਰ ਸੌ ਚਾਲੀ, ਠੀਕ ਹੈ ਜੀ।
ਸੌ ਚਾਲੀ ਜੀ।
ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਨਾਟ ਗਿਆਰਾਂ ਦੇ ਨਾਂ ਤੇ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਬਾਈ ਕੋਲੇ ਟਰੈਕਟਰ ਹੈਗੇ ਆ ਦੋ, ਤੇ ਕਾਲ ਜ਼ਰੂਰ ਕਰਿਓ, ਪਰਖ ਲਿਓ, ਤਸੱਲੀ ਕਰ ਲਿਓ ਤੇ ਲੈ ਲਿਓ। ਧੰਨਵਾਦ।
ਟਰੈਕਟਰ ਬਾਹ ਕੇ ਲਿਆ ਸਕਦੇ ਹੋ ਤੁਸੀਂ।
ਬਿਲਕੁਲ ਜੀ, ਬਾਹ ਕੇ ਟਰੈਕਟਰ ਲੈ ਜਿਓ ਆਪਦਾ, ਬਿਲਕੁਲ।